ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਾਈਫ ਸਟਾਈਲ ਐਂਡ ਕੁਕਿੰਗ ਤੋਂ ਤੁਹਾਡਾ ਸਵਾਗਤ ਕਰਦੀ ਹਾਂ ਜੀ। ਜਿਵੇਂ ਕਿ ਤੁਸੀਂ ਪਹਿਲਾਂ ਵੀ ਮੇਰੇ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਮੈਨੂੰ ਉਮੀਦ ਆ ਕਿ ਤੁਸੀਂ ਮੇਰੀ ਇਸ ਵੀਡੀਓ ਨੂੰ ਵੀ ਬਹੁਤ ਸਾਰਾ ਪਿਆਰ ਦਿਓਗੇ। ਅੱਜ ਆਪਾਂ ਕਰਦੇ ਹਾਂ ਜੀ ਦੀਵਾਲੀ ਦੇ ਤਿਉਹਾਰ ਦੀਆਂ ਸਫਾਈਆਂ। ਦੇਖੋ ਜੀ, ਮੀਂਹ ਨੇ ਤਾਂ ਕੰਧ ਦਾ ਬੁਰਾ ਹਾਲ ਕਰਤਾ ਜੀ, ਬਹੁਤ ਜ਼ਿਆਦਾ ਸਲਾਬ ਬਹੁਤ ਚੜ੍ਹ ਗਈ। ਜਿੱਥੇ ਜਿੱਥੇ ਫੋਟੋਆਂ ਲਾਈਆਂ ਹੋਈਆਂ ਸੀ ਨਾ, ਬਹੁਤ ਜ਼ਿਆਦਾ ਸਲਾਬ ਚੜ੍ਹ ਗਈ ਕੰਧਾਂ ਨੂੰ। ਦੇਖੋ ਜੀ, ਜਿੱਥੇ ਧੁੱਪ ਨਹੀਂ ਪੈਂਦੀ ਨਾ ਬਾਹਰਲੇ ਪਾਸੇ, ਉੱਥੇ ਐਂ ਹੋ ਜਾਂਦਾ ਵਾ। ਇਹਦਾ ਕੋਈ ਹੱਲ ਵੀ ਨਹੀਂ ਹੈਗਾ ਹੁਣ। ਹੁਣ ਦੇਖੋ ਜੀ, ਗੱਦਾ ਵੀ ਬਾਹਰ ਕੱਢਿਆ ਸੀਗਾ। ਚਲੋ ਜੀ, ਸਾਡੇ ਤਾਂ ਅੱਜ ਫੇਰ ਮੀਂਹ ਪੈਣ ਲੱਗ ਗਿਆ ਜੀ। ਤੁਸੀਂ ਦੱਸੋ ਤੁਹਾਡੇ ਕਿਵੇਂ ਆਗਾ? ਪਰਦੇ ਪੁਰਦੇ ਸਾਰੇ ਲਾਹੇ ਸੀ ਜੀ, ਬਾਹਰ ਪਾਏ ਨੇ ਸੁੱਕਣੇ। ਧੁੱਪ ਬਹੁਤ ਹੀ ਸੀ ਅਤੇ ਬਹੁਤ ਜ਼ਿਆਦਾ ਧੁੱਪ ਸੀਗੀ। ਲਾਹ ਲਏ ਜੀ ਪਰਦੇ, ਹੁਣ ਆਪਾਂ ਪ੍ਰੈਸ ਮਾਰਾਂਗੇ ਇਹਨਾਂ 'ਤੇ। ਉੱਪਰਲੇ ਪੋਰਸ਼ਨ ਦਾ ਹੀ ਕੀਤਾ ਵਾ ਹਜੇ, ਥੱਲੇ ਵਾਲੇ ਦੇ ਰਹਿੰਦੇ ਨੇਗੇ। ਸਫਾਈਆਂ ਕਰਨਾ ਕਿਹੜਾ ਸੌਖੀਆਂ ਨੇ ਜੀ, ਸਾਰਾ ਦਿਨ ਨਿਕਲ ਜਾਂਦਾ ਗਾ। ਪਰਦਿਆਂ ਦਾ ਕੰਮ ਮੈਨੂੰ ਬੜਾ ਔਖਾ ਲੱਗਦਾ, ਹੋਰ ਸਫਾਈਆਂ ਤਾਂ ਹੋ ਜਾਂਦੀਆਂ, ਪਰਦੇ ਧੋਣ ਨੂੰ ਤਾਂ ਸੌਖੇ ਲੱਗਦੇ, ਪਰ ਜਦੋਂ ਪ੍ਰੈਸ ਮਾਰਨੀ ਆ ਨਾ, ਉਦੋਂ ਬਹੁਤ ਔਖੇ ਲੱਗਦੇ ਆ। ਆਹ ਪਤਾ ਨਹੀਂ ਕੀ ਵਿੱਚੋਂ ਨਾ ਕਾਗਜ਼ ਜਿਹਾ ਪਾਇਆ ਹੁੰਦਾ ਜਿਵੇਂ, ਐਂ ਨਿਕਲੀ ਜਾਂਦਾ, ਭੁਰੀ ਜਾਂਦਾ ਵਿੱਚੋਂ ਵਿੱਚੋਂ ਨਿਕਲੀ ਜਾਂਦਾ। ਜਦੋਂ ਬਣਵਾਏ ਸੀ ਉਦੋਂ ਪੂਰੇ ਵਧੀਆ ਲੱਗਦਾ ਸੀ, ਹਾਰਡ ਹਾਰਡ ਸੀ ਪੂਰੇ ਕਾਲੇ ਕਾਲੇ। ਹੁਣ ਤਾਂ ਨਾ ਵਿੱਚੋਂ ਉਹਦੇ ਸਾਰਾ ਭੁਰੀ ਜਾਂਦਾ। ਚਲੋ ਜੀ, ਹੁਣ ਆਪਾਂ ਪਰਦੇ ਪ੍ਰੈਸ ਮਾਰਾਂਗੇ। ਹੁਣ ਸੌਖੇ ਜਿਹੇ ਤਰੀਕੇ ਨਾਲ ਮਾਰਦੇ ਜੀ ਬਸ ਐਂ ਕਰਕੇ। ਉਹ ਪ੍ਰੈਸ ਵਾਲੇ ਟੇਬਲ 'ਤੇ ਸੈੱਟ ਨਹੀਂ ਆਉਂਦੇ ਹੈਗੇ, ਨਹੀਂ ਪ੍ਰੈਸ ਵਾਲੇ ਟੇਬਲ 'ਤੇ ਮਾਰ ਦਿੰਦੇ, ਉਹ 'ਤੇ ਸੈੱਟ ਨਹੀਂ ਹੁੰਦਾ ਹੈਗਾ, ਤਿਲਸ ਜਾਂਦੇ ਆ, ਕਿਉਂਕਿ ਤਿਲਸ ਨਹੀਂ ਹੁੰਦੇ ਨਾ।
ਅੱਧਾ ਕੁ ਕੰਮ ਤਾਂ ਹੌਲਾ ਹੋਇਆ ਤਾਂ ਹਾਲੇ ਪੋਰਸ਼ਨ ਦਾ, ਚਲੋ ਥੱਲੇ ਵਾਲਾ ਹੌਲੀ ਹੌਲੀ ਕਰੀ ਜਾਵਾਂਗੇ ਜੀ। ਇਹ ਤਾਂ ਮਹੀਨਾ ਪਿਆ ਦੀਵਾਲੀ 'ਚ। ਧੁੱਪਾਂ ਜਿਹੀਆਂ ਲੱਗਣ ਲੱਗੀਆਂ ਸੀ, ਚਲੋ ਨਹੀਂ ਤਾਂ ਜਿਹੜੀ ਆਹ ਮੀਂਹ ਕਰਕੇ ਨਾ ਹੁੰਬਸ ਜਿਹੀ ਹੋਈ ਪਈ ਅੰਦਰ ਨਾ, ਉਹ ਸੈੱਟ ਹੋ ਜੂ। ਸਾਰੇ ਦਰਵਾਜ਼ੇ ਦਰਵੂਜ਼ੇ ਖੋਲ੍ਹ ਲਏ ਨੇ। ਚਲੋ ਆਪਾਂ ਹੁਣ ਪ੍ਰੈਸ ਮਾਰ ਕੇ ਤਾਂ ਟੰਗ ਆਵਾਂਗੇ, ਆਪਣਾ ਕੰਮ ਥੋੜ੍ਹਾ ਜਿਹਾ ਸੈੱਟ ਹੋ ਜੂਗਾ। ਹੁਣ ਇਕੱਠੇ ਜਿਹੇ ਕਰਕੇ ਬਸ ਸਿੱਧੀ ਤਰ੍ਹਾਂ ਉਹਨਾਂ ਤਹਿਾਂ ਜਿਹੀਆਂ ਲਾ ਕੇ ਬਸ ਪ੍ਰੈਸ ਘੁਮਾ ਦਈਦੀ ਹੈ ਜੀ। ਆਹ ਰਹਿੰਦੇ ਆ ਹਜੇ ਧੋਣ ਵਾਲੇ, ਬਹੁਤ ਡਰ ਲੱਗਦਾ ਰਹਿ ਗਏ ਧੋਣ ਵਾਲੇ। ਚਲੋ ਥੱਲੇ ਵਾਲੇ ਤਾਂ ਹੈਗੇ ਵੀ ਥੋੜ੍ਹੇ, ਉੱਪਰ।